ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਮੈਂ ਹਾਂ ਕੁਲਬੀਰ ਕੌਰ। ਜਦੋਂ ਆਪਾਂ ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਸਿੱਖ ਗੁਰੂਆਂ ਦਾ ਆਪਣੇ ਪਿਆਰਿਆਂ ਨਾਲ, ਆਪਣੇ ਭਗਤਾਂ ਨਾਲ ਅਤੇ ਆਪਣੇ ਸਿੱਖਾਂ ਨਾਲ ਬਹੁਤ ਪਿਆਰ ਜਿਹੜਾ ਉਹ ਦਿਖਾਈ ਦਿੰਦਾ ਹੈ। ਜਿਹੜਾ ਵੀ ਇਨਸਾਨ, ਚਾਹੇ ਉਹ ਕਿਸੇ ਵੀ ਧਰਮ, ਕਿਸੇ ਵੀ ਮਜ਼ਹਬ ਨਾਲ ਸੰਬੰਧਿਤ ਹੋਵੇ, ਪਰ ਜਿਹੜਾ ਵੀ ਇਨਸਾਨ ਦਿਲੋਂ ਗੁਰੂ ਨੂੰ ਧਿਆਉਂਦਾ ਹੈ ਤਾਂ ਗੁਰੂ ਵੀ ਉਸ ਦੇ ਅੰਗ ਸੰਗ ਸਹਾਈ ਹੁੰਦਿਆਂ ਉਹਦੀ ਦਿਲੋਂ ਕੀਤੀ ਅਰਦਾਸ ਨੂੰ ਪੂਰਿਆਂ ਕਰਦਾ ਵਾ। ਇਸੇ ਤਰ੍ਹਾਂ ਦੀ ਹੀ ਇੱਕ ਸਾਖੀ ਜਿਹੜੀ ਆ ਉਹਦੀ ਆਪਾਂ ਗੱਲ ਕਰਨ ਜਾ ਰਹੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਇੱਕ ਪਿਆਰੇ ਸਿੱਖ ਮੁਸਲਮਾਨ ਦੁਆਰਾ ਦਿਲੋਂ ਕੀਤੀ ਗਈ ਅਰਦਾਸ ਨੂੰ ਜਦੋਂ ਪੂਰਿਆਂ ਕੀਤਾ ਗਿਆ ਤਾਂ ਉਸ ਘਟਨਾ ਦਾ ਵੇਰਵਾ ਜਿਹੜਾ ਉਹ ਅੱਜ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਸੈਦਾ ਨਾਂ ਦਾ ਮਲਾਹ ਜੋ ਕਿ ਸਤਲੁਜ ਦਰਿਆ ਤੇ ਆਪਣੀ ਕਿਸ਼ਤੀ ਦੁਆਰਾ ਯਾਤਰੀਆਂ ਨੂੰ ਦਰਿਆ ਪਾਰ ਕਰਵਾਉਣ ਦੀ ਕਿਰਤ ਕਰਦਾ ਸੀ, ਉਹ ਨੇਕ ਦਿਲ ਤੇ ਅੱਲਾ ਨੂੰ ਹਾਜ਼ਰ ਨਾਜ਼ਰ ਸਮਝਦਾ ਹੋਇਆ ਇਮਾਨਦਾਰੀ ਨਾਲ ਆਪਣੇ ਪਰਿਵਾਰ ਨਾਲ ਜ਼ਿੰਦਗੀ ਬਤੀਤ ਕਰ ਰਿਹਾ ਸੀ। ਪਰ ਉਸ ਦੇ ਅੰਦਰ ਸੱਚੇ ਗੁਰੂ ਨੂੰ ਮਿਲਣ ਦੀ ਤਾਂਘ ਸੀ ਜੋ ਕਿ ਉਸ ਨੂੰ ਇਸ ਦੁਨੀਆ ਦੇ ਸਾਗਰ ਤੋਂ ਪਾਰ ਉਤਾਰ ਸਕੇ ਅਤੇ ਉਹ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਸਕੇ। ਇੱਕ ਦਿਨ ਉਹ ਰੱਬ ਦੇ ਰੰਗ ਵਿੱਚ ਰੰਗਿਆ ਹੋਇਆ ਕਿਸ਼ਤੀ ਸਾਫ਼ ਕਰ ਰਿਹਾ ਸੀ ਕਿ ਭਾਈ ਜੋਗਾ ਸਿੰਘ ਜੀ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਸਨ, ਦਰਿਆ ਪਾਰ ਕਰਨ ਲਈ ਉਸ ਦੀ ਕਿਸ਼ਤੀ ਤੇ ਸਵਾਰ ਹੋ ਗਏ। ਸੈਦੇ ਮਲਾਹ ਨੇ ਭਾਈ ਜੀ ਨੂੰ ਦਰਿਆ ਪਾਰ ਕਰਵਾਉਣ ਲਈ ਕਿਸ਼ਤੀ ਚਲਾਉਣੀ ਸ਼ੁਰੂ ਕੀਤੀ। ਉਸ ਸਮੇਂ ਭਾਈ ਜੋਗਾ ਸਿੰਘ ਜੀ ਗੁਰਬਾਣੀ ਦਾ ਪਾਠ ਕਰ ਰਹੇ ਸਨ। ਸੈਦੇ ਮਲਾਹ ਨੇ ਭਾਈ ਜੀ ਦੇ ਮੁਖੋਂ ਉਚਾਰੀ ਬਾਣੀ ਸੁਣੀ, ਕਿਉਂਕਿ ਬਾਣੀ ਸੁਣ ਕੇ ਆਨੰਦ ਦੀ ਪ੍ਰਾਪਤੀ ਹੋਈ। ਦਰਿਆ ਪਾਰ ਕਰਵਾ ਕੇ ਸੈਦੇ ਮਲਾਹ ਨੇ ਭਾਈ ਜੀ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਜੋ ਪਵਿੱਤਰ ਬਾਣੀ ਤੁਸੀਂ ਉਚਾਰ ਰਹੇ ਸੀ ਇਹ ਕਿਸ ਦੀ ਹੈ ਤੇ ਕਿਸ ਨੇ ਲਿਖੀ ਹੈ? ਇਹ ਬਾਣੀ ਮੇਰੇ ਹਿਰਦੇ ਵਿੱਚ ਉਤਰ ਗਈ ਹੈ। ਜਿੰਨਾ ਰਸ ਤੇ ਆਨੰਦ ਇਸ ਬਾਣੀ ਵਿੱਚੋਂ ਮੈਨੂੰ ਪ੍ਰਾਪਤ ਹੋਇਆ ਹੈ, ਓਨਾ ਕਦੀ ਪੰਜੇ ਵਕਤ ਨਮਾਜ਼ ਪੜ੍ਹ ਕੇ ਵੀ ਨਹੀਂ ਪ੍ਰਾਪਤ ਹੋਇਆ। ਮੈਨੂੰ ਤੁਸੀਂ ਕਿਰਪਾ ਕਰਕੇ ਦੱਸੋ ਕਿ ਇਹ ਬਾਣੀ ਕਿਸ ਮਹਾਂਪੁਰਖ ਦੀ ਉਚਾਰਨ ਕੀਤੀ ਹੋਈ ਹੈ।
ਸੈਦੇ ਮਲਾਹ ਦੀ ਪਿਆਰ ਭਰੀ ਬੇਨਤੀ ਸੁਣ ਕੇ ਭਾਈ ਜੋਗਾ ਸਿੰਘ ਜੀ ਨੇ ਕਿਹਾ, ਭਾਈ, ਇਹ ਬਾਣੀ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਚਾਰੀ ਹੋਈ ਹੈ, ਜੋ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਪਰ ਬਿਰਾਜਮਾਨ ਹਨ ਤੇ ਉਹਨਾਂ ਵੱਲੋਂ ਚਲਾਏ ਸਿੱਖ ਪੰਥ ਨੂੰ ਆਪਣੇ ਮੁਕਾਮ ਵੱਲ ਤੋਰਦੇ ਹੋਏ, ਸਿੱਖਾਂ ਨੂੰ ਖਾਲਸਾ ਰੂਪ ਵਿੱਚ ਬਦਲਦੇ ਹੋਏ ਦੁਨੀਆ ਉੱਪਰ ਇੱਕ ਅਜਿਹੀ ਕੌਮ ਪੈਦਾ ਕਰ ਰਹੇ ਹਨ ਜੋ ਜ਼ਾਲਮਾਂ ਦਾ ਨਾਸ਼ ਕਰੇਗੀ ਤੇ ਸਾਰੀ ਦੁਨੀਆ ਤੇ ਸੱਚ ਦਾ ਵਰਤਾਰਾ ਕਰਦੀ ਹੋਈ ਇੱਕ ਸਰਵ ਵਿਆਪੀ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਵਾਏਗੀ। ਮੈਂ ਉਸ ਗੁਰੂ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਹੈ ਤੇ ਉਸੇ ਦੁਸ਼ਟ ਦਮਨ ਜੀ ਦੀ ਉਚਾਰਨ ਕੀਤੀ ਬਾਣੀ ਸ਼੍ਰੀ ਜਾਪ ਸਾਹਿਬ ਦਾ ਪਾਠ ਕਰ ਰਿਹਾ ਸੀ। ਭਾਈ ਜੋਗਾ ਸਿੰਘ ਜੀ ਦੇ ਇਹ ਬਚਨ ਸੁਣ ਕੇ ਸੈਦੇ ਮਲਾਹ ਨੇ ਨੈਣ ਕਟੋਰੇ ਭਰ ਲਏ ਤੇ ਹਿਰਦੇ ਅੰਦਰ ਪਿਆਰ ਭਰ ਕੇ ਉਸਨੇ ਬੇਨਤੀ ਕੀਤੀ, ਭਾਈ ਜੀ, ਮੈਂ ਉਸ ਸਤਿਗੁਰ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ ਜੋ ਕਿ ਜੀਵਾਂ ਦਾ ਉਧਾਰ ਕਰਨ ਲਈ ਇਸ ਕਲਯੁਗ ਦੇ ਸਮੇਂ ਵਿੱਚ ਪ੍ਰਗਟ ਹੋਏ ਹਨ। ਮੈਨੂੰ ਉਹਨਾਂ ਦੇ ਦਰਸ਼ਨ ਜ਼ਰੂਰ ਕਰਵਾਓ ਤਾਂ ਜੋ ਮੈਂ ਵੀ ਇਸ ਭਵ ਸਾਗਰ ਤੋਂ ਤਰ ਜਾਵਾਂ ਤੇ ਸੱਚੇ ਮਾਰਗ ਚੱਲਦਾ ਹੋਇਆ ਉਸ ਸੱਚੇ ਅੱਲਾ ਦੇ ਦਰਬਾਰ ਵਿੱਚ ਉਜਲਾ ਮੁਖ ਲੈ ਕੇ ਜਾਵਾਂ। ਭਾਈ ਜੋਗਾ ਸਿੰਘ ਜੀ ਨੇ ਕਿਹਾ, ਭਾਈ ਸੈਦਿਆ, ਉਸ ਅੰਤਰਜਾਮੀ ਗੁਰੂ ਜੀ ਦਾ ਧਿਆਨ ਧਰ ਕੇ ਅਰਦਾਸ ਕਰ, ਉਹ ਆਪ ਚੱਲ ਕੇ ਤੈਨੂੰ ਦਰਸ਼ਨ ਦੇਣਗੇ। ਸੈਦੇ ਮਲਾਹ ਨੇ ਬੇਨਤੀ ਕੀਤੀ, ਭਾਈ ਜੀ, ਮੈਂ ਮੁਸਲਮਾਨ ਹਾਂ, ਮੈਨੂੰ ਅਰਦਾਸ ਕਰਨੀ ਨਹੀਂ ਆਉਂਦੀ। ਤੁਸੀਂ ਮੈਨੂੰ ਅਰਦਾਸ ਲਿਖ ਕੇ ਦੇ ਦਿਓ ਤਾਂ ਜੋ ਮੈਂ ਵੀ ਉਸ ਇਲਾਹੀ ਨੂਰ ਦੇ ਪ੍ਰਤੱਖ ਦਰਸ਼ਨ ਕਰ ਸਕਾਂ। ਭਾਈ ਜੋਗਾ ਸਿੰਘ ਜੀ ਸੈਦੇ ਮਲਾਹ ਦੇ ਪ੍ਰੇਮ ਤੇ ਪਿਆਰ ਨੂੰ ਦੇਖ ਕੇ ਗਦਗਦ ਹੋ ਉੱਠੇ ਤੇ ਉਸ ਨੂੰ ਕਿਹਾ, ਸੈਦੇ ਜੀ, ਅਰਦਾਸ ਕਦੀ ਲਿਖ ਕੇ ਜਾਂ ਸੁਣ ਕੇ ਨਹੀਂ ਕੀਤੀ ਜਾ ਸਕਦੀ। ਅਰਦਾਸ ਤਾਂ ਮਨ ਦੀ ਹੁੰਦੀ ਹੈ। ਅਰਦਾਸ ਤਾਂ ਹਿਰਦੇ ਤੇ ਮਨ ਦੀਆਂ ਡੂੰਘਾਈਆਂ ਵਿੱਚੋਂ ਨਿਕਲੇ ਉਹ ਸ਼ਬਦ ਹੁੰਦੇ ਹਨ ਜਿਸ ਨਾਲ ਕਿ ਅਰਦਾਸ ਕਰਨ ਵਾਲੇ ਦੀ ਬਿਰਤੀ ਉਸ ਗੁਰੂ ਜਾਂ ਵਾਹਿਗੁਰੂ ਵਿੱਚ ਲੀਨ ਹੋ ਜਾਂਦੀ ਹੈ। ਅਰਦਾਸ ਤਾਂ ਦਿਲੋਂ ਮਨੋਂ ਨਿਕਲੇ ਉਹ ਬਚਨ ਹਨ ਜੋ ਕਿ ਮਨੁੱਖ ਦਾ ਇਸ ਦੁਨੀਆ ਤੋਂ ਨਾਤਾ ਤੋੜ ਕੇ ਸਿੱਧਾ ਉਸ ਪਾਰ ਬ੍ਰਹਮ ਦੀ ਦੁਨੀਆ ਨਾਲ ਮੇਲ ਕਰਵਾ ਸਕਦੇ ਹਨ। ਪਰ ਸ਼ਰਤ ਇਹ ਹੈ ਕਿ ਅਰਦਾਸ ਸੱਚੇ ਮਨ ਨਾਲ ਇੱਕ ਚਿੱਤ ਇੱਕ ਮਨ ਹੋ ਕੇ ਪੂਰੀ ਇਕਾਗਰਤਾ ਨਾਲ ਕੀਤੀ ਜਾਵੇ। ਇਤਨੇ ਬਚਨ ਭਾਈ ਜੋਗਾ ਸਿੰਘ ਜੀ ਨੇ ਸੈਦੇ ਮਲਾਹ ਨਾਲ ਕੀਤੇ ਅਤੇ ਆਪ ਚਲੇ ਗਏ। ਮਗਰੋਂ ਸੈਦਾ ਮਲਾਹ ਗੁਰੂ ਜੀ ਦੇ ਦਰਸ਼ਨਾਂ ਨੂੰ ਵਿਆਕੁਲ ਹੋ ਗਿਆ ਤੇ ਦਰਸ਼ਨਾਂ ਲਈ ਅਰਦਾਸਾਂ ਕਰਨ ਲੱਗ ਪਿਆ।
ਅਗਲੇ ਦਿਨ ਤੜਕਸਾਰ ਹੀ ਇਸ਼ਨਾਨ ਕਰ ਆਪਣੀ ਬੇੜੀ ਸਾਫ਼ ਕਰਨ ਲੱਗ ਪਿਆ ਕਿ ਅੱਜ ਮੇਰੇ ਸਤਿਗੁਰ ਜੀ ਨੇ ਇਸ ਸੁਭਾਗੀ ਬੇੜੀ ਵਿੱਚ ਸਵਾਰ ਹੋਣਾ ਹੈ। ਫਿਰ ਉਸਨੇ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਦੇ ਧਿਆਨ ਕਰਕੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਦੋਏ ਕਰ ਜੋੜ ਕਰੋ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਉਸ ਦੀ ਅਰਦਾਸ ਵਿੱਚ ਪਿਆਰ ਭਰਪੂਰ ਖਿੱਚ ਸੀ, ਜਿਸ ਨੇ ਗੁਰੂ ਸਾਹਿਬ ਅੰਦਰ ਵੀ ਖਿੱਚ ਪੈਦਾ ਕਰ ਦਿੱਤੀ ਕਿ ਉਹਨਾਂ ਨੂੰ ਕੋਈ ਪਿਆਰ ਨਾਲ ਯਾਦ ਕਰ ਰਿਹਾ ਹੈ। ਭਾਈ ਸੈਦਾ ਜੀ ਸੱਚੇ ਮਨ ਨਾਲ ਗੁਰੂ ਜੀ ਨੂੰ ਯਾਦ ਕਰ ਰਹੇ ਸਨ ਤੇ ਨਾਲ ਹੀ ਨਾਲ ਆਪਣੀ ਕਿਸ਼ਤੀ ਵੀ ਸਾਫ਼ ਕਰ ਰਹੇ ਸਨ। ਅੱਜ ਸੈਦੇ ਨੂੰ ਇਸ ਤਰ੍ਹਾਂ ਦੇ ਨਵੇਂ ਹੀ ਰੰਗ ਵਿੱਚ ਦੇਖ ਕੇ ਉਸ ਦੇ ਸਾਥੀ ਮਿੱਤਰਾਂ ਨੇ ਕਿਹਾ, ਕਿਉਂ ਬਈ ਸੈਦਿਆ, ਅੱਜ ਕੋਈ ਖਾਸ ਗੱਲ ਹੈ? ਕਿਸੇ ਧੰਨਵਾਨ ਯਾਤਰੂ ਨੇ ਆਉਣਾ ਹੈ ਜੋ ਤੂੰ ਬੇੜੀ ਨੂੰ ਸਵੇਰ ਤੋਂ ਹੀ ਵਾਰ-ਵਾਰ ਸਾਫ਼ ਕਰ ਰਿਹਾ ਹੈ? ਅੱਗੋਂ ਸੈਦਾ ਜੀ ਨੇ ਕਿਹਾ, ਅੱਜ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਮਿਹਰਬਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਕਿਸ਼ਤੀ ਵਿੱਚ ਯਾਤਰਾ ਕਰਨੀ ਹੈ। ਸੈਦੇ ਦੇ ਇਹ ਬਚਨ ਸੁਣ ਕੇ ਉਹ ਸਾਰੇ ਹੱਸ ਪਏ ਤੇ ਕਹਿਣ ਲੱਗੇ, ਉਸ ਸ਼ਹਿਨਸ਼ਾਹ ਨੇ ਹੋਰ ਚੰਗੀਆਂ ਕਿਸ਼ਤੀਆਂ ਛੱਡ ਕੇ ਤੇਰੀ ਇਸ ਪੁਰਾਣੀ ਕਿਸ਼ਤੀ ਵਿੱਚ ਭਲਾ ਕਿਉਂ ਚੜ੍ਹਨਾ? ਆਪਣੇ ਸਾਥੀ ਮਿੱਤਰਾਂ ਦੇ ਅਜਿਹੇ ਬੋਲ ਸੁਣ ਕੇ ਵੀ ਸੈਦਾ ਜੀ ਨੂੰ ਪੂਰਨ ਭਰੋਸਾ ਸੀ ਕਿ ਗੁਰੂ ਸਾਹਿਬ ਜ਼ਰੂਰ ਦਰਸ਼ਨ ਦੇਣਗੇ। ਉਹ ਇਸੇ ਪਿਆਰ ਦੇ ਰੰਗ ਵਿੱਚ ਕਿਸ਼ਤੀ ਸਾਫ਼ ਕਰਦਾ ਰਿਹਾ ਤੇ ਨਾਲ ਹੀ ਨਾਲ ਦਰਸ਼ਨਾਂ ਦੀ ਤਾਂਘ ਵਧਣ ਲੱਗੀ ਅਤੇ ਅਰਦਾਸਾਂ ਕਰਦਾ ਰਿਹਾ। ਉਧਰੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ਼ਿਕਾਰ ਖੇਡਦੇ ਹੋਏ ਦਰਿਆ ਪਾਰ ਕਰਨ ਲਈ ਸਿੰਘਾਂ ਨਾਲ ਆ ਗਏ। ਭਾਈ ਦਇਆ ਸਿੰਘ ਜੀ ਵੀ ਗੁਰੂ ਸਾਹਿਬ ਜੀ ਦੇ ਨਾਲ ਸਨ। ਦਸ਼ਮੇਸ਼ ਪਿਤਾ ਜੀ ਸਭ ਚੰਗੀਆਂ ਕਿਸ਼ਤੀਆਂ ਛੱਡ ਕੇ ਅੱਗੇ ਵੱਲ ਤੁਰਦੇ ਹੋਏ ਜਿੱਥੇ ਭਾਈ ਸੈਦਾ ਦੀ ਕਿਸ਼ਤੀ ਲੱਗੀ ਸੀ ਉਸ ਪਾਸੇ ਜਾ ਰਹੇ ਸਨ। ਤਾਂ ਭਾਈ ਦਇਆ ਸਿੰਘ ਜੀ ਨੇ ਕਿਹਾ, ਪਾਤਸ਼ਾਹ, ਅੱਜ ਤੁਸੀਂ ਚੰਗੀਆਂ ਬੇੜੀਆਂ ਛੱਡ ਕੇ ਇੱਧਰ ਪੁਰਾਣੀਆਂ ਤੇ ਟੁੱਟੀਆਂ ਬੇੜੀਆਂ ਵੱਲ ਕਿਉਂ ਜਾ ਰਹੇ ਹੋ? ਭਾਈ ਜੀ ਦੇ ਬਚਨ ਸੁਣ ਕੇ ਅੰਤਰਜਾਮੀ ਸਤਿਗੁਰੂ ਜੀ ਨੇ ਕਿਹਾ, ਭਾਈ ਦਇਆ ਸਿੰਘਾ, ਇੱਧਰ ਸਾਡਾ ਪਿਆਰਾ ਸਾਨੂੰ ਯਾਦ ਕਰ ਰਿਹਾ ਹੈ। ਭਾਈ ਸੈਦਾ ਜੀ ਦੇ ਨੇਤਰ ਬੰਦ ਹਨ ਤੇ ਕਿਨਾਰੇ ਤੋਂ ਜਰਾ ਕੁ ਹਟ ਕੇ ਬੇੜੀ ਵਿੱਚ ਬੈਠੇ ਹੋਏ ਹਨ ਕਿ ਮਤਾ ਕੋਈ ਹੋਰ ਯਾਤਰੂ ਹੀ ਨਾ ਆ ਜਾਵੇ। ਨੇਤਰ ਬੰਦ ਹਨ ਤੇ ਗੁਰੂ ਜੀ ਦਾ ਜਸ ਕਰ ਰਹੇ ਸਨ। ਸੈਦੇ ਨੂੰ ਇਹ ਪਤਾ ਹੀ ਨਾ ਲੱਗਾ ਕਿ ਜਿਸ ਸਤਿਗੁਰ ਨੂੰ ਯਾਦ ਕਰ ਰਿਹਾ ਹਾਂ ਉਹ ਕਿਨਾਰੇ ਤੇ ਖੜੇ ਹਨ। ਉਧਰ ਗੁਰੂ ਸਾਹਿਬ ਨੇ ਸੈਦੇ ਦੀ ਅਜਿਹੀ ਅਵਸਥਾ ਦੇਖ ਕੇ ਆਵਾਜ਼ ਦੇ ਕੇ ਕਿਹਾ, ਸੈਦਿਆ, ਬੇੜੀ ਕਿਨਾਰੇ ਲਾ, ਅੱਜ ਅਸੀਂ ਤੇਰੀ ਬੇੜੀ ਵਿੱਚ ਦਰਿਆ ਪਾਰ ਕਰਨਾ ਹੈ।
ਪਰ ਸੈਦੇ ਨੂੰ ਕੋਈ ਪਤਾ ਨਹੀਂ, ਉਹ ਤਾਂ ਅੰਤਰ ਧਿਆਨ ਹੋਈ ਬੈਠਾ ਗੁਰੂ ਜੀ ਦਾ ਜਸ ਕਰਨ ਵਿੱਚ ਮਗਨ ਸੀ। ਗੁਰੂ ਸਾਹਿਬ ਨੇ ਸੈਦੇ ਨੂੰ ਦੋ ਵਾਰ ਆਵਾਜ਼ ਮਾਰ ਕੇ ਬੁਲਾਇਆ, ਪਰ ਸੈਦਾ ਸੱਚੇ ਪਿਆਰ ਵਿੱਚ ਆਨੰਦਮਈ ਅਵਸਥਾ ਵਿੱਚ ਲੀਨ ਸੀ, ਮਾਨੋ ਕੋਈ ਇਸਤਰੀ ਰੂਪੀ ਆਤਮਾ ਆਪਣੇ ਪਰਮੇਸ਼ਰ ਰੂਪੀ ਪਤੀ ਦੇ ਮਿਲਾਪ ਵਿੱਚ ਤੜਫ ਰਹੀ ਹੋਵੇ ਤੇ ਉਸ ਦੇ ਧਿਆਨ ਵਿੱਚ ਅਜਿਹੀ ਲੀਨ ਹੋ ਜਾਵੇ ਕਿ ਉਸ ਨੂੰ ਆਪਣੇ ਆਪ ਦੀ ਹੀ ਸੁੱਧ ਬੁੱਧ ਨਾ ਰਹੇ ਕਿ ਮੇਰੇ ਆਸ-ਪਾਸ ਕੀ ਹੋ ਰਿਹਾ ਹੈ। ਅਜਿਹੀ ਹੀ ਅਵਸਥਾ ਭਾਈ ਸੈਦੇ ਜੀ ਦੀ ਹੋ ਰਹੀ ਸੀ। ਗੁਰੂ ਸਾਹਿਬ ਨੇ ਤੀਸਰੀ ਵਾਰ ਕਿਹਾ, ਸੈਦਿਆ, ਜਿਸ ਨੂੰ ਤੂੰ ਯਾਦ ਕਰਦਾ ਸੀ ਉਹ ਤੇਰੇ ਸਾਹਮਣੇ ਖੜਾ ਤੈਨੂੰ ਬੁਲਾ ਰਿਹਾ ਹੈ, ਕੀ ਤੂੰ ਉਸ ਨੂੰ ਦਰਿਆ ਪਾਰ ਨਹੀਂ ਕਰਵਾਉਣਾ? ਅਜਿਹਾ ਕਹਿੰਦੇ ਹੋਏ ਗੁਰੂ ਸਾਹਿਬ ਨੇ ਭਾਈ ਸੈਦੇ ਦੀ ਜੋ ਲਿਵ ਲੱਗੀ ਸੀ ਉਸ ਨੂੰ ਆਪਣੀ ਆਤਮਿਕ ਯੁਕਤੀ ਨਾਲ ਤੋੜਿਆ। ਭਾਈ ਸੈਦੇ ਦੀ ਅਚਾਨਕ ਬਿਰਤੀ ਖੁੱਲੀ ਤੇ ਉਸਨੇ ਸਾਹਮਣੇ ਅਰਸ਼ਾਂ ਦੇ ਮਾਲਕ ਨੂੰ ਦੇਖਿਆ ਤੇ ਕਾਹਲੀ ਨਾਲ ਬੇੜੀ ਕਿਨਾਰੇ ਲਾ ਕੇ ਚਰਨ ਧੂੜ ਪ੍ਰਾਪਤ ਕਰਦੇ ਹੋਏ ਮੱਥਾ ਟੇਕਿਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ ਸਿੰਘ ਜੀ ਨੂੰ ਕਿਹਾ ਕਿ ਤੁਸੀਂ ਬਾਕੀ ਸਿੰਘਾਂ ਨਾਲ ਦੂਜੀਆਂ ਬੇੜੀਆਂ ਵਿੱਚ ਦਰਿਆ ਪਾਰ ਕਰੋ, ਅਸੀਂ ਅੱਜ ਭਾਈ ਸੈਦੇ ਦੀ ਬੇੜੀ ਵਿੱਚ ਦਰਿਆ ਪਾਰ ਕਰਨਾ ਹੈ। ਭਾਈ ਦਇਆ ਸਿੰਘ ਜੀ ਸੱਤ ਬਚਨ ਕਹਿ ਕੇ ਸਿੰਘਾਂ ਸਮੇਤ ਦੂਜੀਆਂ ਬੇੜੀਆਂ ਵਿੱਚ ਸਵਾਰ ਹੋ ਗਏ। ਭਾਈ ਸੈਦੇ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਕਿ ਉਸ ਦੇ ਸਾਹਮਣੇ ਦੀਨ ਦੁਨੀਆ ਦੇ ਮਾਲਕ, ਮੁਕਤੀ ਦੇ ਦਾਤਾ ਕਲਗੀਧਰ ਦਸ਼ਮੇਸ਼ ਪਿਤਾ ਜੀ ਉਸ ਦੀ ਸੁਭਾਗੀ ਬੇੜੀ ਵਿੱਚ ਸਵਾਰ ਉਸ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਸਨ। ਭਾਈ ਸੈਦਾ ਪਿਆਰ ਤੇ ਆਨੰਦ ਵਿੱਚ ਇਤਨਾ ਮਗਨ ਸੀ ਕਿ ਉਸ ਨੂੰ ਪਤਾ ਹੀ ਨਾ ਚੱਲਿਆ ਕਿ ਕਿਸ ਸਮੇਂ ਬੇੜੀ ਦੂਸਰੇ ਕਿਨਾਰੇ ਲੱਗ ਗਈ। ਦਰਿਆ ਦੇ ਦੂਜੇ ਕਿਨਾਰੇ ਪੁੱਜ ਕੇ ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਨੂੰ ਇਸ਼ਾਰਾ ਕਰਦੇ ਹੋਏ ਕਿਹਾ, ਭਾਈ ਸੈਦਾ ਜੀ ਨੂੰ ਓਨੀ ਮਾਇਆ ਦਿਓ ਜਿੰਨੀ ਇਹ ਮੰਗਦਾ ਹੈ। ਪਰ ਭਾਈ ਸੈਦਾ ਆਨੰਦ ਦੀ ਅਵਸਥਾ ਵਿੱਚ ਗੁਰੂ ਸਾਹਿਬ ਵੱਲ ਦੇਖੀ ਜਾ ਰਿਹਾ ਸੀ, ਮੂੰਹੋਂ ਕੁਝ ਨਹੀਂ ਬੋਲਦਾ। ਗੁਰੂ ਸਾਹਿਬ ਨੇ ਕਿਹਾ, ਭਾਈ ਸੈਦਿਆ, ਮੰਗੋ ਜੋ ਵੀ ਮੰਗਣਾ, ਉਹ ਮੰਗ ਪੂਰੀ ਕੀਤੀ ਜਾਵੇਗੀ। ਗੁਰੂ ਸਾਹਿਬ ਦੇ ਬਚਨ ਸੁਣ ਕੇ ਸੈਦੇ ਮਲਾਹ ਨੇ ਹੱਥ ਜੋੜ ਕੇ ਬੇਨਤੀ ਕਰਦੇ ਹੋਏ ਕਿਹਾ, ਹੇ ਅਰਸ਼ਾਂ ਦੇ ਮਾਲਕ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਮੰਗ ਵੀ ਕੁਝ ਨਹੀਂ ਸਕਦਾ, ਕਿਉਂਕਿ ਮੈਂ ਜੋ ਵੀ ਪਦਾਰਥ ਮੰਗਾਂਗਾ ਉਹ ਨਾਸ਼ਵਾਨ ਹੋ ਜਾਣਗੇ। ਦੂਸਰਾ, ਅਸੀਂ ਦੋਨੋਂ ਭਾਈ ਭਾਈ ਹਾਂ। ਭਾਈ ਸੈਦੇ ਦੇ ਇਹ ਬੋਲ ਸੁਣ ਕੇ ਭਾਈ ਦਇਆ ਸਿੰਘ ਸਮੇਤ ਹਾਜ਼ਰ ਸਿੰਘ ਹੈਰਾਨ ਹੋ ਗਏ ਕਿ ਇਹ ਸਧਾਰਨ ਮਲਾਹ ਗੁਰੂ ਸਾਹਿਬ ਨੂੰ ਆਪਣਾ ਭਾਈ ਜਾਂ ਭਰਾ ਕਹਿ ਰਿਹਾ ਹੈ।
ਦਇਆ ਸਿੰਘ ਤੇ ਸਿੰਘਾਂ ਦੀ ਉਤਸੁਕਤਾ ਦੇਖਦੇ ਹੋਏ ਗੁਰੂ ਸਾਹਿਬ ਨੇ ਕਿਹਾ, ਭਾਈ ਸੈਦਿਆ, ਸਿੰਘਾਂ ਨੂੰ ਦੱਸੋ ਕਿ ਅਸੀਂ ਦੋਵੇਂ ਭਾਈ ਭਾਈ ਕਿਵੇਂ ਹੋਏ। ਗੁਰੂ ਜੀ ਦੇ ਬਚਨ ਸੁਣ ਕੇ ਸੈਦਾ ਮਲਾਹ ਨਿਮਰਤਾ ਸਹਿਤ ਬੋਲਿਆ, ਗੁਰੂ ਜੀ, ਮੈਂ ਯਾਤਰੀਆਂ ਨੂੰ ਇਸ ਦਰਿਆ ਤੋਂ ਪਾਰ ਕਰਾਉਂਦਾ ਹਾਂ ਤੇ ਤੁਸੀਂ ਇਸ ਸੰਸਾਰ ਦੀ ਯਾਤਰਾ ਕਰਨ ਆਏ ਸਾਰੇ ਧਰਮਾਂ ਦੇ ਸ਼ਰਧਾਲੂਆਂ ਨੂੰ ਇਸ ਭਵ ਸਾਗਰ ਤੋਂ ਪਾਰ ਕਰਦੇ ਹੋ। ਇਸ ਤਰ੍ਹਾਂ ਮੈਂ ਇਹ ਦਰਿਆ ਪਾਰ ਕਰਾਉਂਦਾ ਹਾਂ ਤੇ ਤੁਸੀਂ ਸੰਸਾਰ ਰੂਪੀ ਭਵ ਸਾਗਰ ਤੋਂ ਪਾਰ ਕਰਾਉਂਦੇ ਹੋ। ਇਸ ਲਈ ਅਸੀਂ ਭਾਈ ਭਾਈ ਹੋਏ। ਭਾਈ ਸੈਦੇ ਦੇ ਇਹ ਬਚਨ ਸੁਣ ਕੇ ਜਿੱਥੇ ਸਾਰੇ ਸਿੰਘ ਹੈਰਾਨ ਹੋ ਗਏ ਕਿ ਇਹ ਗੁਰੂ ਜੀ ਦੀ ਬਰਾਬਰੀ ਕਰਦਾ ਹੈ, ਉੱਥੇ ਗੁਰੂ ਸਾਹਿਬ ਭਾਈ ਸੈਦੇ ਨੂੰ ਨਿਹਾਲ ਕਰਦੇ ਹੋਏ ਕਹਿਣ ਲੱਗੇ, ਸੈਦਿਆ, ਮੰਗ ਜੋ ਵੀ ਤੂੰ ਚਾਹੁੰਦਾ ਹੈ, ਤੈਨੂੰ ਪ੍ਰਾਪਤ ਹੋਵੇਗਾ। ਭਾਈ ਸੈਦਾ ਗੁਰੂ ਜੀ ਨੂੰ ਪ੍ਰਸੰਨ ਚਿੱਤ ਦੇਖ ਕੇ ਆਖਣ ਲੱਗਾ, ਅਰਸ਼ਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜੇ ਤੁਸੀਂ ਆਪਣੇ ਸੇਵਕ ਉੱਪਰ ਤੁੱਠੇ ਹੋ ਤਾਂ ਅੱਜ ਮੈਂ ਆਪ ਜੀ ਨੂੰ ਇਸ ਦਰਿਆ ਤੋਂ ਪਾਰ ਕਰਵਾਇਆ ਹੈ ਅਤੇ ਜੋ ਮੈਂ ਇਹ ਸੰਸਾਰ ਰੂਪੀ ਯਾਤਰਾ ਪੂਰੀ ਕਰਕੇ ਆਪ ਜੀ ਪਾਸ ਆਵਾਂ ਤਾਂ ਮੈਨੂੰ ਇਸ ਭਵ ਸਾਗਰ ਤੋਂ ਪਾਰ ਕਰਵਾ ਦੇਣਾ। ਕਲਗੀਧਰ ਪਾਤਸ਼ਾਹ ਜੀ ਪਿਆਰ ਵਸ ਹੋਏ ਕਹਿਣ ਲੱਗੇ, ਭਾਈ ਸੈਦਿਆ, ਤੇਰਾ ਪਿਆਰ ਦੇਖਦੇ ਹੋਏ ਤੂੰ ਕੀ ਜਾਂ ਤੇਰੀਆਂ 21 ਕੁਲਾਂ ਤਾਰੀਆਂ। ਸਤਿਗੁਰੂ ਜੀ ਦਾ ਬਚਨ ਸੁਣ ਕੇ ਭਾਈ ਸੈਦਾ ਨਿਹਾਲ ਹੋ ਗਿਆ। ਇਸੇ ਤਰ੍ਹਾਂ ਭਾਈ ਜੋਗਾ ਸਿੰਘ ਨੇ ਕਈ ਹੋਰਾਂ ਨੂੰ ਗੁਰੂ ਘਰ ਦੇ ਸੇਵਕ ਬਣਾਇਆ ਤੇ ਗੁਰੂ ਘਰ ਨਾਲ ਜੋੜ ਕੇ ਉਹਨਾਂ ਦਾ ਜਨਮ ਮਰਨ ਸਵਾਰ ਦਿੱਤਾ। ਸੋ ਆਓ ਆਪਾਂ ਵੀ ਆਪਣੇ ਦਿਲੋਂ, ਮਨੋਂ ਤੇ ਚਿੱਤੋਂ ਇਕਾਗਰ ਹੋ ਕੇ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ ਕਿ ਉਹ ਵੀ ਸਾਨੂੰ ਆਪਣੇ ਚਰਨਾਂ ਨਾਲ ਲਗਾਉਣ ਅਤੇ ਆਪਣੇ ਚਰਨਾਂ ਨਾਲ ਹੀ ਜੋੜ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।